ਜਿਹੜੇ ਲੋਕ ਡੋਡੇ ਖਾਈ ਜਾਂਦੇ ਆ, ਗੋਲੀਆਂ ਖਾਈ ਜਾਂਦੇ ਆ, ਕਿਸੇ ਵੀ ਤਰ੍ਹਾਂ ਦੀ sexpower ਵਧਾਉਣ ਕਰਕੇ ਦਵਾਈ ਖਾ ਰਹੇ ਆ, ਕੀ ਤੁਹਾਨੂੰ ਲੱਗਦਾ ਹੈ ਕਿ ਪਹਾੜੇ ਦਾ ਟੱਟੂ, ਕਿਰਾਏ ਦਾ ਟੱਟੂ ਆਪਾਂ ਕਿੰਨੇ ਦਿਨ ਚਲਾ ਸਕਦੇ ਹਾਂ? ਇੱਕ ਬੰਦਾ ਕਹਿੰਦਾ ਮੈਂ ਅਸਮਾਨ ਤੇ ਬਿਨਾਂ ਪੌੜੀ ਤੋਂ ਚੜ੍ਹ ਜੂ, ਮੰਨੀ ਜਾ ਸਕਦੀ ਹੈ ਗੱਲ? ਜਿਹੜੇ ਲੋਕ ਇਹ ਗੱਲਾਂ ਕਰਦੇ ਆ ਕਿ ਫੀਮ ਖਾਣ ਦੇ ਨਾਲ ਟਾਈਮਿੰਗ ਵੱਧਦੀ ਹੈ, ਇੱਕ ਜਗ੍ਹਾ ਤੇ ਫੀਮ ਨੂੰ ਖੜਾ ਕੇ ਲਗਾਤਾਰ ਇੱਕ ਸਾਲ ਫੀਮ ਉਨੀ ਖਾਓ ਤੇ ਟਾਈਮਿੰਗ ਵਧਾ ਕੇ ਦਿਖਾਓ, ਕਿਵੇਂ ਵੱਧ ਜੂਗੀ? ਪ੍ਰੈਕਟੀਕਲੀ ਗੱਲ ਸੋਚਿਓ, ਦਿਮਾਗ ਨਾਲ ਤੇ ਦਿਲ ਨਾਲ ਸੱਚ ਬੋਲਿਓ, ਵਾਕਈ ਸੈਕਸ ਕਰ ਸਕਦੇ ਆ? ਹਜ਼ਾਰਾਂ ਮਰੀਜ਼ ਤੁਹਾਨੂੰ ਮਿਲਾ ਸਕਦੇ ਆ ਜਿਹੜੇ ਫੀਮ ਖਾਣ ਵਾਲੇ 2-2, 3-3 ਮਹੀਨੇ ਸੈਕਸ ਨਹੀਂ ਕਰ ਪਾਉਂਦੇ। ਜਿਹੜੇ ਲੋਕ ਸੈਕਸ ਕਰਕੇ ਫੀਮ ਖਾਈ ਜਾਂਦੇ ਆ, ਜਿਹੜਾ ਬੰਦਾ ਪਹਿਲੇ ਦਿਨ ਗੋਲੀ ਖਾ ਕੇ ਸੈਕਸ ਕਰ ਰਿਹਾ, ਉਹ ਬਾਅਦ ਚ ਉਸੇ ਗੋਲੀ ਨੂੰ ਮੇਨਟੇਨ ਕਰਦਾ ਕਰਦਾ ਕੋਈ ਦੋ ਗੋਲੀਆਂ ਖਾ ਰਿਹਾ, ਕੋਈ ਚਾਰ ਗੋਲੀਆਂ ਖਾ ਰਿਹਾ, ਕੋਈ 10 ਗੋਲੀਆਂ ਖਾ ਰਿਹਾ। ਪਹਿਲੇ ਦਿਨ ਜਿੱਦਾਂ ਅਸੀਂ ਇੰਟਰਕੋਰਸ ਕਰਦੇ ਹਾਂ, ਸੈਕਸ ਕਰਦੇ ਹਾਂ, ਸਾਨੂੰ ਕਿਸੇ ਦਵਾਈ ਦੀ ਲੋੜ ਨਹੀਂ। ਲੇਕਿਨ ਜਿਹੜੇ ਬਹੁਤੇ ਸਲਾਹਕਾਰ ਨੇ, ਲੈ ਲਾ ਭੋਰਾ ਕੁ ਗੋਲੀ ਖਾ ਲਾ, ਭੋਰਾ ਕੁ ਫੀਮ ਖਾ ਲੈ, ਡੋਡਿਆਂ ਦਾ ਕਾਰਡ ਲਾ ਲੈ, ਟਾਈਮ ਜ਼ਿਆਦਾ ਲੱਗੂ। ਉਹ ਟਾਈਮ ਨੂੰ ਮੇਨਟੇਨ ਕਰਦਾ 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 ਬੰਦਾ, ਚੰਗਾ ਭਲਾ ਇੱਜ਼ਤਦਾਰ ਬੰਦਾ, ਇੱਕ ਡੋਡਿਆਂ ਦੇ ਕਾਰਡ ਤੋਂ ਕਦੋਂ ਅਮਲੀ ਬਣ ਗਿਆ, ਪਤਾ ਹੀ ਨਹੀਂ ਲੱਗਦਾ। ਜਿੰਨਾ ਚਿਰ ਤੁਸੀਂ ਆਪ ਇਸ ਗੱਲ ਨੂੰ ਮੰਨੋਗੇ ਨਹੀਂ, ਓਨਾ ਚਿਰ ਨਸ਼ਾ ਨਹੀਂ ਛੁੱਟਣਾ।